ਪੰਦਰਾਂ ਅਗਸਤ ਦੇ ਮੌਕੇ ਕਾਲੇ ਝੰਡੇ ਯੋਜਨਾ, ਜਿਸ ਨੂੰ ਲੈ ਕੇ ਅਕਾਲੀ ਆਗੂ ਹਰਜੀਤ ਸਿੰਘ ਪੰਨੂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਗਿਆ। ਤੇ ਦੱਸ ਦਈਏ ਕਿ ਜਿੱਥੇ ਪੰਦਰਾਂ ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਦੇ ਮੌਕੇ ਦੇ ਉੱਤੇ ਸ਼ਹਿਰ ਦੇ ਮਾੜੇ ਹਾਲਾਤਾਂ ਨੂੰ ਲੈ ਕੇ ਵਿਰੋਧ ਕਰਨ ਦੇ ਲਈ ਅਕਾਲੀ ਆਗੂ ਜਿਹੜੇ ਨੇ ਉਹਨਾਂ ਦੇ ਵੱਲੋਂ ਐਲਾਨ ਕੀਤਾ ਜਾਂਦਾ, ਤਾਂ ਖਰੜ ਦੇ ਵਿੱਚ ਹੀ ਅਕਾਲੀ ਆਗੂ ਨੂੰ ਨਜ਼ਰਬੰਦ ਕਰ ਲਿਆ ਗਿਆ। ਤਾਂ ਕਾਲੇ ਝੰਡੇ ਦਿਖਾਉਣ ਤੋਂ ਪਹਿਲਾਂ ਹੀ ਅਕਾਲੀ ਆਗੂ ਹਰਜੀਤ ਸਿੰਘ ਪੰਨੂ ਨਜ਼ਰਬੰਦ ਕਰ ਲਏ ਜਾਂਦੇ ਨੇ। ਖਰੜ ਦੇ ਵਿੱਚ ਪੰਦਰਾਂ ਅਗਸਤ ਦੇ ਸਮਾਗਮ ਦੇ ਦੌਰਾਨ ਵਿਰੋਧ ਕਰਨ ਦੇ ਲਈ ਅਕਾਲੀ ਆਗੂ ਜਿਹੜੇ ਨੇ ਉਹਨਾਂ ਨੇ ਪਹੁੰਚਣਾ ਸੀ, ਪਰ ਇਸ ਤੋਂ ਪਹਿਲਾਂ ਹੀ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ। ਤਾਂ ਅਨਾਜ ਮੰਡੀ ਦੇ ਵਿੱਚ ਕਾਲੇ ਝੰਡੇ ਯੋਜਨਾ ਬਣਾਈ ਸੀ ਤੇ ਪੁਲਿਸ ਨੇ ਉੱਥੇ ਹੀ ਘਰਾਂ ਦੇ ਵਿੱਚ ਅਕਾਲੀ ਆਗੂਆਂ ਨੂੰ ਰੋਕਿਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ। ਤਾਂ ਦੱਸ ਦਈਏ ਕਿ ਪੰਦਰਾਂ ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਅੱਜ ਜਿੱਥੇ ਕਾਲੇ ਝੰਡੇ ਵਿਖਾਏ ਜਾਣੇ ਸਨ, ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਵਿਰੋਧ ਕੀਤਾ ਜਾਣਾ ਸੀ, ਪਰ ਉਧਰ ਹੀ ਖਰੜ ਦੇ ਵਿੱਚ ਅਕਾਲੀ ਆਗੂ ਜਿਨ੍ਹਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਗਿਆ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਜਿਵੇਂ ਕਿ ਪੰਦਰਾਂ ਅਗਸਤ ਹੈ, ਆਜ਼ਾਦੀ ਦਾ ਦਿਹਾੜਾ, ਤੇ ਅਸੀਂ ਸਾਰਿਆਂ ਨੇ ਅ, ਕਿਹਾ ਸੀ ਵੀ ਸਾਡਾ ਜਿਹੜਾ ਖਰੜ ਸ਼ਹਿਰ ਹੈ ਉਹ ਬਿਲਕੁਲ ਵੀ ਆਜ਼ਾਦ ਨਹੀਂ ਹੈ, ਕਿਉਂਕਿ ਇੱਥੇ ਅੱਜ ਵੀ ਸਾਡੇ ਗੁਲਾਮੀ ਹੈ, ਚਾਹੇ ਸੜਕਾਂ ਦੀ ਗੁਲਾਮੀ ਹੈ, ਚਾਹੇ ਪਾਣੀਆਂ ਦੀ ਗੁਲਾਮੀ ਹੈ, ਚਾਹੇ ਸੀਵਰੇਜ ਦੀ ਗੁਲਾਮੀ ਹੈ। ਇਸ ਕਰਕੇ ਅਸੀਂ ਬਿਲਕੁਲ ਵੀ ਆਜ਼ਾਦ ਨਹੀਂ ਹੈਗੇ। ਸਾਡੇ ਅੱਜ ਵੀ ਅਸੀਂ ਪ੍ਰਾਈਵੇਟ ਸਕੂਲਾਂ ਦੇ ਗੁਲਾਮ ਹੈ, ਅਸੀਂ ਪ੍ਰਾਈਵੇਟ ਹੈਲਥ ਸਿਸਟਮ ਦੇ ਗੁਲਾਮ ਹੈ, ਤੇ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਆਜ਼ਾਦ ਹਾਂ? ਸਾਨੂੰ ਅ, ਇੰਨਾ ਕੁ ਖਰੜ ਸ਼ਹਿਰ ਦਾ ਮਾੜਾ ਹਾਲ ਹੋ ਚੁੱਕਿਆ ਕਿ ਅਸੀਂ ਅੱਜ ਕਿਹਾ ਸੀਗਾ ਕਿ ਐਸਡੀਐਮ ਸਾਹਿਬ ਦੇ ਉੱਥੇ ਜਾ ਕੇ, ਜਿੱਥੇ ਉਹਨਾਂ ਨੇ ਝੰਡਾ ਫਹਿਰਾਉਣਾ, ਉੱਥੇ ਅਸੀਂ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਾਂਗੇ। ਸਵੇਰ ਤੋਂ ਹੀ ਅ, ਸਾਡੇ ਜਿਹੜੇ ਇੱਥੇ ਨਾਲ ਦੇ ਭਰਾ ਸੀਗੇ, ਸਾਰੇ ਇਕੱਠੇ ਹੋ ਰਹੇ ਸੀਗੇ, ਪਰ ਸਾਨੂੰ ਅੱਜ ਅ, ਪ੍ਰਸ਼ਾਸਨ ਵੱਲੋਂ ਹਾਊਸ ਅਰੈਸਟ ਕਰ ਲਿੱਤਾ ਗਿਆ ਤੇ ਸਾਨੂੰ ਉੱਥੇ ਪਹੁੰਚਣ ਨਹੀਂ ਦਿੱਤਾ ਗਿਆ। ਇਸ ਕਰਕੇ ਅਸੀਂ ਅੱਜ ਹੁਣ ਇੱਥੇ ਬੈਠ ਕੇ ਹੀ ਅਸੀਂ ਆ ਕਾਲੀਆਂ ਝੰਡੀਆਂ ਜਿਹੜੀਆਂ ਹੈਗੀਆਂ, ਐਸਡੀਐਮ ਸਾਹਿਬ ਨੂੰ ਕਹਿੰਦੇ ਵੀ ਇਹ ਤੁਹਾਡੇ ਲਈ ਹੈ, ਜੋ ਕਿ ਤੁਸੀਂ ਆਪਣੇ ਵਾਅਦੇ ਤੋਂ ਮੁੱਕਰੇ ਹੋ। ਤੁਸੀਂ ਨਾ ਈਓ ਦੇ ਖਿਲਾਫ, ਨਾ ਐਮਈ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਹੁਣ ਤੱਕ, ਤੇ ਨਾ ਖਰੜ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਉਹ ਬਣਨੀਆਂ ਸ਼ੁਰੂ ਹੋਈਆਂ, ਨਾ ਕੋਈ ਸੀਵਰੇਜ ਦਾ ਹੱਲ ਹੋਇਆ, ਨਾ ਰੇਨ ਵਾਟਰ ਦਾ ਹੱਲ ਹੋਇਆ, ਤੇ ਸਾਡਾ ਸ਼ਹਿਰ ਜਿਉਂ ਦਾ ਤਿਉਂ ਹੈ ਤੇ ਨਰਕ ਵਾਲੀ ਸਥਿਤੀ ਹੈ ਜਿਹੜੀ ਉਹ ਸਾਡੇ ਸ਼ਹਿਰ ਦੀ ਬਣ ਚੁੱਕੀ ਹੈ। ਕੋਈ ਗੱਲ ਨਹੀਂ, ਅਸੀਂ ਅ, ਠੀਕ ਹੈ, ਤੁਸੀਂ ਅੱਜ ਸਾਨੂੰ ਨਹੀਂ ਜਾਣ ਦਿੱਤਾ, ਪਰ ਅਸੀਂ ਹੁਣ ਐਮਐਲਏ ਸਾਹਿਬ ਨੂੰ ਵੀ ਕਹਿੰਦੇ ਆ ਕਿ ਅਸੀਂ ਜਿਹੜਾ ਹੁਣ ਸਾਰੇ ਸ਼ਹਿਰ ਨੂੰ ਇਕੱਠਾ ਕਰਕੇ, ਹੋ ਸਕਦਾ ਜਿਹੜੀ ਤੁਸੀਂ ਨਵੀਂ ਕੋਠੀ ਲਈ ਹੈ ਨਾ, ਅਸੀਂ ਉਹਦੇ ਮੂਹਰੇ ਆ ਕੇ ਹੁਣ ਧਰਨਾ ਦੇਵਾਂਗੇ। ਤੇ ਫਿਰ ਤੁਸੀਂ ਜਿਹੜਾ ਸ਼ਹਿਰ ਦਾ ਬੁਰਾ ਹਾਲ ਕਰ ਰੱਖਿਆ, ਪਤਾ ਨਹੀਂ ਤੁਹਾਨੂੰ ਕੀ ਖੁੰਦਕ ਹੈ ਆਮ ਲੋਕਾਂ ਨਾਲ, ਤੁਸੀਂ ਕਿਹੜੀ ਈਗੋ ਤੁਹਾਡੀ ਅ, ਆ ਗਈ ਹੈ ਜੋ ਤੂੰ ਸ਼ਹਿਰ ਤੁਸੀਂ ਸ਼ਹਿਰ ਦਾ ਵਿਕਾਸ ਨਹੀਂ ਕਰ ਰਹੇ ਤੇ ਸ਼ਹਿਰ ਨੂੰ ਇੱਕ ਜਿਹੜੀ ਹੈਗੀ ਤਰਾਸਦੀ ਤੁਸੀਂ ਦੇ ਰਹੇ ਹੋ। ਇੱਕ ਆਮ ਬੰਦੇ ਦਾ ਕੀ ਕਸੂਰ ਹੈ ਜਿਹੜਾ ਬ- ਅ, ਆਪਣੇ ਬੱਚਿਆਂ ਨੂੰ ਸਕੂਲ ਸਾਈਕਲ ਤੇ ਛੱਡਣ ਜਾ ਰਿਹਾ, ਜਿਹੜਾ ਐਕਟਿਵਾ ਤੇ ਛੱਡਣ ਜਾ ਰਿਹਾ, ਉਹ ਡਿੱਗ ਜਾਂਦੇ ਨੇ, ਬੱਚਿਆਂ ਦੇ ਸੱਟਾਂ ਲੱਗਦੀਆਂ। ਕੱਲ੍ਹ ਵੀ ਇੱਕ ਸਕੂਲ ਬੱਸ ਫਸ ਗਈ ਹੈ, ਤੇ ਆਮ ਬੰਦੇ ਦਾ ਕੀ ਕਸੂਰ ਹੈ ਇਹਦੇ ਵਿੱਚ? ਚਲੋ ਤੁਸੀਂ ਸਾਨੂੰ ਹਾਊਸ ਅਰੈਸਟ ਕਰ ਲੂੰਗੇ, ਪਰ ਲੋਕਾਂ ਦੀਆਂ ਭਾਵਨਾਵਾਂ ਕਿੱਥੇ ਜਾਣਗੀਆਂ? ਸਾਰੇ ਸ਼ਹਿਰ ਦੇ ਵਿੱਚ, ਸਮੁੱਚੇ ਹਲਕੇ ਦੇ ਵਿੱਚ ਹੀ ਤੁਹਾਡੇ ਖਿਲਾਫ ਜਿਹੜਾ ਰੋਹ ਹੈ, ਰੋਸ ਹੈ, ਚਾਹੇ ਉਹ ਨਵਾਂ ਗਰਾਉਂ ਹੈ, ਚਾਹੇ ਕੁਰਾਲੀ ਹੈ, ਚਾਹੇ ਅ, ਪਿੰਡਾਂ ਦੀਆਂ ਸੜਕਾਂ ਦੇਖ ਲਓ ਤੁਸੀਂ, ਬਿਲਕੁਲ ਤਰਾਸਦੀ। ਇਹ ਜਿਹੜਾ ਖਰੜ ਹਲਕਾ, ਇਹਦੇ 'ਚ ਪੂਰੀ ਤਰਾਸਦੀ ਹੈ।
ਅਸੀਂ ਤਾਂ ਇਦਾਂ ਹੀ ਵਿਰੋਧ ਕਰਦੇ ਰਵਾਂਗੇ। ਤੁਸੀਂ ਸਾਨੂੰ ਜਿੰਨਾ ਦੱਬਣਾ ਉਨਾ ਦੱਬ ਲਓ, ਕੋਈ ਚੱਕਰ ਨਹੀਂ ਹੈ, ਠੀਕ ਹੈ ਨਾ? ਤੁਸੀਂ ਜਿਹੜੀ ਜਿੱਦ ਕੱਢਣੀ ਆ ਉਹ ਕੱਢ ਲਓ, ਪਰ ਤੁਹਾਨੂੰ ਬੇਨਤੀ ਹੈ ਐਮ ਐਲ ਏ ਸਾਹਿਬ ਤੇ ਸਾਡੇ ਖਰੜ ਨਗਰ ਕੌਂਸਲ ਦੀ ਪ੍ਰਧਾਨ ਜਿਹੜੀ ਬੀਬਾ ਅੰਜੂ ਚੰਦਰ ਜੀ, ਕਿ ਤੁਸੀਂ ਦੂਜੀ ਵਾਰ ਪ੍ਰਧਾਨ ਬਣੇ ਹੋ, ਪਰ ਜੋ ਪਹਿਲਾਂ ਤੁਸੀਂ ਨਰਕ ਦਿੱਤਾ ਉਹਦੇ ਨਾਲੋਂ ਵੱਧ ਨਰਕ ਤੁਸੀਂ ਹੁਣ ਸਾਡੇ ਖਰੜ ਸ਼ਹਿਰ ਨੂੰ ਦੇ ਰਹੇ ਹੋ। ਤੁਹਾਨੂੰ ਬੇਨਤੀ ਹੈ ਹੱਥ ਬੰਨ੍ਹ ਕੇ, ਜਿਹੜਾ ਇਹ ਖਰੜ ਸ਼ਹਿਰ ਹੈ ਤੇ ਖਰੜ ਹਲਕਾ ਹੈ, ਇਹਦਾ ਵਿਕਾਸ ਕਰੋ, ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹਨੂੰ ਸੁਖਾਲੀ ਕਰੋ, ਠੀਕ ਹੈ। ਲੋਕਾਂ ਦੀਆਂ ਭਾਵਨਾਵਾਂ ਬਹੁਤ ਜਿਹੜੇ ਵਲਵਲੇ ਆ ਅੰਦਰ ਹੋ ਚੁੱਕੇ ਨੇ ਤੇ ਜਿਹੜੇ ਆਮ ਲੋਕ ਹੈ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਨਰਕ ਬਣ ਚੁੱਕੀ ਹੈ। ਇਸ ਕਰਕੇ ਆਪਣੀਆਂ ਕੋਠੀਆਂ 'ਚੋਂ, ਏਸੀ ਘਰਾਂ 'ਚੋਂ ਬਾਹਰ ਨਿਕਲੋ ਤੇ ਆ ਕੇ ਦੇਖੋ ਕਿ ਲੋਕਾਂ ਦਾ ਕੀ ਹਾਲ ਹੋ ਰਿਹਾ। ਲੋਕ ਤੜਫ ਰਹੇ ਆ, ਚਾਹੇ ਸੜਕਾਂ ਦੀ ਵਜ੍ਹਾ ਨਾਲ ਲਾ ਲਓ, ਰੋਜ਼ ਗੱਡੀਆਂ ਟੁੱਟ ਰਹੀਆਂ, ਲੋਕਾਂ ਦਾ ਹਜ਼ਾਰਾਂ ਕਰੋੜਾਂ ਰੁਪਏ ਦਾ ਹੁਣ ਤੱਕ ਨੁਕਸਾਨ ਹੋ ਚੁੱਕਿਆ। ਤੇ ਤੁਹਾਨੂੰ ਬੇਨਤੀ ਹੈ ਕਿ ਆਹ ਝੰਡੀਆਂ ਤੁਹਾਡੇ ਲਈ ਨੇ, ਇਹ ਤੁਹਾਨੂੰ ਹਮੇਸ਼ਾ ਦਿਖਾਈਆਂ ਜਾਣਗੀਆਂ ਜਦੋਂ ਤੱਕ ਖਰੜ ਸ਼ਹਿਰ ਤੇ ਖਰੜ ਹਲਕੇ ਦਾ ਭਲਾ ਨਹੀਂ ਹੁੰਦਾ ਤੇ ਇਹਦੀ ਤਰੱਕੀ ਨਹੀਂ ਹੁੰਦੀ।
ਪਹਿਲੀ ਗੱਲ ਤਾਂ ਬਹੁਤ ਬਹੁਤ ਸ਼ੁਭਕਾਮਨਾਵਾਂ, ਮੁਬਾਰਕਾਂ ਨਵੇਂ ਸਾਲ ਦੀਆਂ। ਐਸੀ ਆਜ਼ਾਦੀ ਸਭ ਨੂੰ ਮੁਬਾਰਕ ਹੋਵੇ ਜਿਹਦੇ ਵਿੱਚ ਤੁਹਾਨੂੰ ਹਸਪਤਾਲ ਦੀ ਸੁਵਿਧਾ ਨਹੀਂ ਹੈ, ਸੜਕਾਂ ਦੀ ਸੁਵਿਧਾ ਨਹੀਂ ਹੈ, ਸੀਵਰੇਜ ਦੀ ਸੁਵਿਧਾ ਨਹੀਂ ਹੈ, ਪਾਣੀ ਚੰਗੇ ਦੀ ਸੁਵਿਧਾ ਨਹੀਂ ਹੈ। ਇਹ ਜਿਹੜਾ ਰੋਸ਼ ਹੈ, ਇਹ ਕਾਲੇ ਝੰਡੇ ਹੈ, ਦੇਸ਼ ਦੇ ਵਿਰੁੱਧ ਨਹੀਂ ਹੈ। ਇਹ ਜਿਹੜੀ ਸਰਕਾਰ ਹੈ ਮੌਜੂਦਾ, ਉਹਨਾਂ ਦੇ ਨੀਤੀਆਂ ਦੇ ਵਿਰੁੱਧ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਘਰਸ਼ ਨੂੰ ਤਿੱਖਾ ਕੀਤਾ ਜਾਏਗਾ। ਜੋ ਸਮਾਜ ਦੇ ਵਿੱਚ, ਜੋ ਸ਼ਹਿਰ ਦੇ ਵਿੱਚ ਹੋ ਰਿਹਾ, ਸ਼ਹਿਰ ਦੇ ਹਾਲਾਤ ਬਣਦੇ ਜਾ ਰਹੇ ਆ, ਉਹਦੇ ਖਿਲਾਫ ਅਸੀਂ ਹਮੇਸ਼ਾ ਰੋਸ ਪ੍ਰਦਰਸ਼ਨ ਕਰਦੇ ਰਹਾਂਗੇ। ਮੌਜੂਦਾ ਸਰਕਾਰ ਦੇ ਜਿਹੜੇ ਨੁਮਾਇੰਦੇ ਬੈਠੇ ਹੋਏ ਆ, ਉਹਨਾਂ ਨੂੰ ਚਾਹੀਦਾ ਵੀ ਜਿਹੜੇ ਆਮ ਲੋਕ ਹੈ, ਉਹਨਾਂ ਦੀ ਜਿਹੜੀ ਆਜ਼ਾਦੀ ਹੈ, ਜਿਹੜਾ ਮੂਲ ਅਧਿਕਾਰ ਹੈ, ਉਹਨਾਂ ਨੂੰ ਦੇਣ। ਅਗਰ ਫਿਰ ਵੀ ਤੁਸੀਂ ਇੱਕ ਡਰਾਮਾ ਕ੍ਰੀਏਟ ਕਰਦੇ ਹੋ, ਜਾ ਕੇ ਸੁਤੰਤਰਤਾ ਦਿਵਸ ਮਨਾਉਂਦੇ ਹੋ ਅਤੇ ਨਾਚ ਗਾਣੇ ਦੇਖਦੇ ਹੋ ਉੱਥੇ ਔਰ ਐਪਰੀਸ਼ੀਏਟ ਕਰਦੇ ਹੋ ਲੋਕਾਂ ਨੂੰ, ਇਹ ਇੱਕ ਬਨਾਵਟੀ ਆਜ਼ਾਦੀ ਮਨਾਈ ਜਾ ਰਹੀ ਹੈ। ਜਿਹੜੀ ਅਸਲ ਆਜ਼ਾਦੀ ਹੈ, ਉਹ ਕਿਸੇ ਨੂੰ ਜੀਣ ਨੂੰ ਨਹੀਂ ਮਿਲ ਰਹੀ। ਸਾਰਿਆਂ ਦੀ ਭਾਵਨਾ ਦਾ ਦੁਰਉਪਯੋਗ ਹੋ ਰਿਹਾ। ਜਿਹੜੇ ਲੋਕਾਂ ਨੇ ਉਹਨਾਂ ਦੇ ਉੱਤੇ ਯਕੀਨ ਕੀਤਾ ਸੀਗਾ ਕਿ ਵੀ ਇਹ ਸਰਕਾਰ ਆਈ ਹੈ, ਕੁਛ ਨਾ ਕੁਛ ਡਿਵੈਲਪਮੈਂਟ ਕਰੇਗੀ, ਤੁਸੀਂ ਦੇਖ ਸਕਦੇ ਹੋ ਕਿ ਖਰੜ ਦਾ ਜਿੰਨਾ ਬੁਰਾ ਹਾਲ ਹੈ, ਇੱਕ ਹੜੱਪਾ ਸੰਸਕ੍ਰਿਤੀ ਬਣਦਾ ਜਾ ਰਿਹਾ, ਪਾਣੀ ਦੇ ਵਿੱਚ ਸ਼ਹਿਰ ਡੁੱਬਦਾ ਜਾ ਰਿਹਾ। ਅਗਰ ਇਹ ਚੀਜ਼ ਨਾ ਰੋਕੀ ਗਈ, ਇਸ ਨੂੰ ਡਿਵੈਲਪ ਨਾ ਕੀਤਾ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੋਈ ਵੀ ਲੋਕ ਵਸਨੀਕ ਰਹਿਣ ਦੇ ਲਈ ਮਜਬੂਰ ਨਹੀਂ ਹੋਣਗੇ।
ਨਮਸਕਾਰ ਜੀ, ਅੱਜ ਆਜ਼ਾਦੀ ਤੁਸੀਂ ਮਨਾ ਰਹੇ ਹੋ ਖਰੜ ਸ਼ਹਿਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ। ਖਰੜ ਹਲਕਾ ਇੱਕੋ ਇੱਕ ਹਲਕਾ ਜਿਹਨੇ ਆਮ ਆਦਮੀ ਪਾਰਟੀ ਨੂੰ ਜਦੋਂ ਇਹ ਸੱਤਾ ਦੇ ਵਿੱਚ ਵੀ ਨਹੀਂ ਆਏ ਉਦੋਂ ਵੀ ਅਹਿਮੀਅਤ ਦਿੱਤੀ, ਉਹਨਾਂ ਦੇ ਕੰਮਾਂ ਕਾਰਾਂ ਜਾਂ ਉਹਨਾਂ ਦੀਆਂ ਗੱਲਾਂ ਬਾਤਾਂ ਨੂੰ। ਚਲੋ ਗੱਲਾਂ ਬਾਤਾਂ ਤਾਂ ਜੋ ਵੀ ਇਹਨਾਂ ਨੇ ਕੀਤੀਆਂ ਨੇ ਕਿ ਅਸੀਂ ਪ੍ਰੋਗਰੈਸਿਵ ਬੰਦੇ ਹਾਂ, ਅਸੀਂ ਬਦਲਾਅ ਜਿਹੜਾ ਹੈਗਾ ਉਹ ਚਾਹੁੰਦੇ ਹਾਂ, ਅਸੀਂ ਸੁਸਾਇਟੀ ਦੇ ਵਿੱਚ ਜਿਸ ਤਰ੍ਹਾਂ ਦਾ ਖਲਾਅ ਪਿਆ ਵਾ, ਸੁਸਾਇਟੀ ਦੇ ਖਲਾਅ ਤੋਂ ਇਲਾਵਾ ਜਿਵੇਂ ਅਸੀਂ ਕਹਿੰਦੇ ਹਾਂ ਵੀ ਪੁਰਾਣੀਆਂ ਸਰਕਾਰਾਂ ਦੇ ਵਿੱਚ ਘੱਟੋ ਘੱਟ ਇਨਫਰਾਸਟਰਕਚਰ ਵੱਲ ਧਿਆਨ ਦਿੱਤਾ ਜਾਂਦਾ ਸੀ, ਸੜਕਾਂ ਬਣਾਈਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ, ਕਾਂਗਰਸ ਨੇ ਵੀ ਥੋੜ੍ਹੀ ਬਹੁਤ ਕੁਝ ਜਿਹੜਾ ਕੰਮ ਕੀਤੇ। ਉਹ ਤੋਂ ਬਾਅਦ ਲਗਾ ਲਗ ਲਗਾਤਾਰ ਲਗਭਗ ਦਸ ਸਾਲ ਤੋਂ ਭਾਵੇਂ ਉਹ ਐਮ ਐਲ ਏ ਖਰੜ ਤੋਂ ਕੋਈ ਚੁਣ ਕੇ ਗਿਆ ਆਮ ਆਦਮੀ ਪਾਰਟੀ ਦਾ ਅਤੇ ਜਾਂ ਮਿਊਂਸੀਪਲ ਕੌਂਸਲ ਦੇ ਪ੍ਰਧਾਨ ਜਿਹੜੇ ਵੀ ਬਣੇ, ਚਾਹੇ ਬੀਬਾ ਜੀ ਜਿਹੜੇ ਹੁਣ ਬਣੇ ਆ, ਉਹੀ ਵੀ ਬੀਬੀ ਪਹਿਲਾਂ ਵੀ ਪ੍ਰਧਾਨ ਰਹੀ ਆ, ਉਹ ਤੋਂ ਬਾਅਦ ਚਲੋ ਅਕਾਲੀ ਦਲ ਦੇ ਕੋਲ ਟਨਿਓਰ ਆਇਆ, ਸਰਕਾਰ ਨੇ ਕੰਮ ਨਹੀਂ ਕਰਨ ਦਿੱਤਾ। ਜਿਹੜੇ ਕਹਿੰਦੇ ਨੇ ਕਿ ਸਰਕਾਰ ਉੱਪਰ ਅਗਰ ਦੂਜੀ ਹੈ, ਸੈਂਟਰ ਦੇ ਵਿੱਚ ਕਹਿੰਦੇ ਨੇ ਵੀ ਬੀਜੇਪੀ ਹੈ, ਤਾਂ ਪੰਜਾਬ ਦੇ ਨਾਲ ਵਿਤਕਰਾ ਕਰਦੇ ਆ। ਜੇ ਇੱਥੇ ਪੰਜਾਬ ਦੇ ਵਿੱਚ ਤੁਸੀਂ ਸੀ ਤਾਂ ਤੁਸੀਂ ਖਰੜ ਦੇ ਨਾਲ ਵਿਤਕਰਾ ਕਿਉਂ ਕੀਤਾ? ਸੜਕਾਂ ਦਾ ਬੁਰਾ ਹਾਲ ਹੈ, ਨਾਲੀਆਂ ਗਲੀਆਂ ਦਾ ਬੁਰਾ ਹਾਲ ਹੈ, ਸਟਰੀਟ ਲਾਈਟ ਦਾ ਬੁਰਾ ਹਾਲ ਹੈ, ਲਾਈਟ ਦਾ ਬੁਰਾ ਹਾਲ ਹੈ, ਲਾਈਟ ਨਹੀਂ ਪ੍ਰੋਪਰ ਆਉਂਦੀ, ਰੇਨ ਵਾਟਰ ਦਾ ਬੁਰਾ ਹਾਲ ਹੈ। ਮਤਲਬ ਜਿਸ ਚੀਜ਼ ਨੂੰ ਆਪਾਂ ਛੇੜ ਲਈਏ ਇਨਫਰਾਸਟਰਕਚਰ ਡਿਵੈਲਪਮੈਂਟ ਦੇ ਵਿੱਚ, ਆਮ ਆਦਮੀ ਪਾਰਟੀ, ਖਰੜ ਹਲਕਾ, ਖਰੜ ਹਲਕੇ ਦੀ ਵਿਧਾਇਕ ਭਾਵੇਂ ਪਿਛਲਾ ਸੀ ਭਾਵੇਂ ਹੁਣ ਵਾਲੀ, ਅਤੇ ਮਿਊਂਸੀਪਲ ਕੌਂਸਲ ਦੇ ਪ੍ਰਧਾਨ ਅਤੇ ਪ੍ਰਸ਼ਾਸਨ ਬਿਲਕੁਲ ਨਾਕਾਮਯਾਬ ਹੈ। ਸੋ ਇਸ ਕਰਕੇ ਅੱਜ ਦਾ ਦਿਨ ਰੋਸ ਵਜੋਂ ਅਸੀਂ ਮਨਾ ਰਹੇ ਹਾਂ। ਬਾਕੀ ਦੇਸ਼ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਸੁਤੰਤਰਤਾ ਦਿਵਸ, ਜਿਹੜੇ ਸਾਡੇ ਸ਼ਹੀਦ ਹੈ ਉਹਨਾਂ ਦੀ ਸ਼ਹੀਦੀ ਨੂੰ ਜਾਣਕਾਰ ਰੱਖ ਕੇ ਉਹਨਾਂ ਨੂੰ ਅਸੀਂ ਵਧਾਈ ਦਿੰਦੇ ਹਾਂ, ਨਤਮਸਤਕ ਹੁੰਦੇ ਉਹਨਾਂ ਦੇ ਅੱਗੇ। ਪਰ ਇਹਨਾਂ ਲੋਕਾਂ ਦੇ ਨਾਲ ਵਿਰੋਧ, ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹ ਜਾਰੀ ਰਹੂਗਾ। ਇਹ ਸਾਡਾ ਅੱਜ ਦਾ ਪ੍ਰਣ ਹੈ।